Good morning to all of you. ਕਿੱਦਾਂ ਹੋ ਸਾਰੇ? ਸਭ ਠੀਕ ਹੈ? ਓਕੇ। ਸਕੂਲ ਆਏ ਆ ਅੱਜ? ਕਿੰਨੇ ਦਿਨਾਂ ਬਾਅਦ ਆਏ ਆ, ਹਨਾ? ਇੰਨੀਆਂ ਛੁੱਟੀਆਂ ਕਿਉਂ ਸੀ, ਪਤਾ ਆ? ਮੀਂਹ ਪੈਂਦਾ ਸੀ। ਹਾਂਜੀ, ਸਾਰੇ ਪਾਸੇ ਪਾਣੀ ਬਹੁਤ ਆ ਗਿਆ ਸੀ, ਹਨਾ? ਹੜ੍ਹ ਆ ਗਏ, ਇਸ ਕਰਕੇ ਛੁੱਟੀਆਂ ਹੋਈਆਂ ਸੀ। ਹੁਣ ਆਪਣੇ ਅੱਜ ਸਕੂਲ ਖੁੱਲੇ ਆ, ਠੀਕ ਹੈ? ਸਾਰੇ ਰੋਟੀ ਖਾ ਕੇ ਆਏ ਆ?
ਹਾਂਜੀ।
ਕੀ ਖਾ ਕੇ ਆਏ ਆ? ਰੋਟੀ ਖਾ ਕੇ ਆਏ। ਕਿੰਨੀਆਂ ਖਾ ਕੇ ਆਏ ਆ? ਇੱਕ, ਦੋ, ਤਿੰਨ। ਅੱਛਾ, ਤਿੰਨ ਰੋਟੀਆਂ ਖਾ ਲੈਂਦੇ ਤੁਸੀਂ? ਓਕੇ, ਠੀਕ ਹੈ। ਹਾਂਜੀ, ਅਬ ਅੱਜ ਪੜ੍ਹੀਏ ਹੁਣ ਆਪਾਂ। ਅੱਜ ਆਪਾਂ ਪੜ੍ਹਨਾ ਆ ਆਕਾਰ ਬਾਰੇ, shapes ਬਾਰੇ, ਠੀਕ ਹੈ? ਕਿਸੇ ਦੀ ਕਿਸੇ ਤਰ੍ਹਾਂ ਦੀ ਸ਼ੇਪ ਹੁੰਦੀ, ਕਿਸੇ ਦੀ ਕਿਸੇ ਤਰ੍ਹਾਂ ਦੀ ਸ਼ੇਪ ਹੁੰਦੀ ਆ, ਠੀਕ ਹੈ? ਆਕਾਰ ਜਿਹਨੂੰ ਕਹਿੰਦੇ ਆ। ਸਭ ਤੋਂ ਪਹਿਲਾਂ ਅਸੀਂ ਪੜ੍ਹਦੇ ਆ ਟ੍ਰਾਇੰਗਲ ਬਾਰੇ, ਠੀਕ ਹੈ? ਹਾਂਜੀ, ਤਿਕੋਣ। ਇਹਨੂੰ ਕੀ ਕਹਿੰਦੇ ਆ? ਇਹਦੇ ਕਿੰਨੇ ਕੋਨੇ ਆ? ਤਿੰਨ। ਤਿਕੋਣ ਦੇ ਕਿੰਨੇ ਕੋਨੇ ਹੁੰਦੇ ਆ? ਵੈਰੀ ਗੁੱਡ, ਠੀਕ ਹੈ। ਹੁਣ ਅਸੀਂ ਪੜ੍ਹਦੇ ਆ ਵਰਗ ਬਾਰੇ। ਇਹ ਕੀ ਆ? ਵਰਗ, ਚੌਰਸ। ਹਾਂਜੀ, ਇਹਨੂੰ ਸਕੁਅਰ ਕਹਿੰਦੇ ਇੰਗਲਿਸ਼ 'ਚ। ਕੀ ਕਹਿੰਦੇ ਆ? ਅੱਛਾ, ਮੈਨੂੰ ਦੱਸੋ, ਇਹਦੇ ਕੋਨੇ ਕਿੰਨੇ ਆ? ਗਿਣੋ। ਚਾਰ ਕੋਨੇ ਆ। ਵੈਰੀ ਗੁੱਡ, ਸ਼ਾਬਾਸ਼। ਹੁਣ ਦੇਖੋ, ਇਹ ਕੀ ਆ? ਗੋਲ ਗੋਲ। ਹਾਂਜੀ, ਗੋਲ ਗੋਲ ਨੂੰ ਕੀ ਕਹਿੰਦੇ ਆ? ਚੱਕਰ, ਠੀਕ ਹੈ। ਇਹਨੂੰ ਇੰਗਲਿਸ਼ ਸਰਕਲ ਕਹਿ ਦਿੰਦੇ। ਇਹਦਾ ਕੋਈ ਕੋਨਾ ਹੈਗਾ ਆ? ਨਹੀਂ, ਇਹਦਾ ਕੋਈ ਕੋਨਾ ਨਹੀਂ ਹੁੰਦਾ। ਇਹ ਘੁੰਮ ਗੋਲ ਗੋਲ ਘੁੰਮਦਾ, ਠੀਕ ਹੈ? ਸਮਝ ਲੱਗੀ? ਸਮਝ ਲੱਗੀ? ਵੈਰੀ ਗੁੱਡ, ਠੀਕ ਹੈ। ਦੱਸੋ ਫਿਰ, ਇਹ ਕੀ ਆ? ਤਿਕੋਣ। ਓਕੇ, ਇਹ ਕੀ ਆ? ਵਰਗ, ਚੌਰਸ, ਠੀਕ ਹੈ। ਤੇ ਇਹ ਕੀ ਆ? ਕੀ ਆ ਇਹ? ਚੱਕਰ, ਸਰਕਲ, ਠੀਕ ਹੈ। ਵੈਰੀ ਗੁੱਡ, ਕਲੈਪਿੰਗ ਕਰ ਲਓ ਆਪਣੇ ਲਈ।